ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਮਲੇਰਕੋਟਲੇ ਦੀ Sunday market. ਇਹ ਕਿੱਥੇ ਕੁ ਲੱਗਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜੀ।
ਭਾਂਡੇ ਬਰਤਨ,
ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸ਼ਹਿਰ। ਇਹ ਸਾਰੀਆਂ ਚੱਪਲਾਂ ਦੀਆਂ ਦੁਕਾਨਾਂ ਨੇ ਇਹ ਜਿਹੜੀਆਂ ਨੇ, ਆਹ ਜੁੱਤੀਆਂ ਦੀਆਂ। ਬਸ ਇੱਥੋਂ ਕਿਤੇ ਇਹ ਇੱਧਰ ਨੂੰ ਸਟਾਰਟ ਹੋ ਜਾਂਦੀ ਹੈ, ਇੱਥੋਂ ਕਿਤੇ ਵਾਪਸ ਮੁੜ ਆਉਂਦੀ ਹੈ, ਇੱਧਰ ਨੂੰ ਸਟਾਰਟ ਹੋ ਜਾਂਦੀ ਹੈ। ਆਹ ਫਿਰ ਜੁੱਤੀਆਂ ਦੀਆਂ ਦੁਕਾਨਾਂ ਸਾਰੀਆਂ, ਆਹ ਚੂੜੀਆਂ ਦੀਆਂ, ਆਹ ਪਰਸ ਜਨਾਨੀਆਂ ਵਾਲੇ, ਆਹ ਫੇਰ ਸਾਰੇ ਸੈਂਡਲ ਜੁੱਤੀਆਂ ਸਾਰੇ ਪਏ ਨੇ, ਆਹ ਕੱਪੜਾ ਲੀੜਾ ਸਾਰਾ। ਇੱਧਰੋਂ ਫੇਰ ਆਹ ਜੁੱਤੀਆਂ ਆ ਗਈਆਂ ਸਾਰੀਆਂ ਯਾਰ। ਤੇ ਸਾਰੀ market ਲੱਗਦੀ ਹੈ ਇੱਧਰ ਇਹ।
ਵਾਹਿਗੁਰੂ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਆ? ਠੀਕ ਠਾਕ ਆ? ਠੀਕ ਹੈ, ਵਧੀਆ। ਇਹ ਕਿੰਨੇ ਕਿੰਨੇ ਦੀਆਂ ਲਾਈਆਂ ਜਾਕਟਾਂ ਇਹ?
का 200-200 का आएगा।
ਹੈਂ?
200-200 का।
200-200 ਦਾ? ਠੀਕ ਹੈ, ਠੀਕ ਠੀਕ ਹੈ, ਵਧੀਆ ਨੇ ਹਨਾ?
हाँ, 200-200 का।
ਠੀਕ ਹੈ,
हाँ, 200-200 का।
Okay okay,
हाँ, 200-200 का।
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਨੇ, ਵਧੀਆ।
काला पीला हर रंग का आएगा।
ਓਕੇ, ਠੀਕ ਹੈ, ਧੰਨਵਾਦ।
ये ले जाओ 200-200।
ਆਹ ਫੇਰ ਸਾਰੀਆਂ ਦੁਕਾਨਾਂ ਨੇ ਇਹਦੀਆਂ, ਕੱਪੜੇ ਦੀਆਂ ਨੇ ਸਾਰੀਆਂ। ਆਹ ਬੱਚਿਆਂ ਦੇ ਕੱਪੜੇ, ਆਹ ਫੇਰ ਜੁੱਤੀਆਂ, ਸੈਂਡਲ। ਇਹ ਆ ਗਈਆਂ ਜਨਾਨੀਆਂ ਦੇ ਚੂੜੀਆਂ, ਘੜੀਆਂ, ਗਹਿਣੇ।
ਆਰਟੀਫਿਸ਼ਲ।
ਆ ਬੱਚਿਆਂ ਦੇ ਫਿਰ ਕੱਪੜੇ ਲੀੜੇ ਆ ਗਏ ਸਾਰੇ ਆ। ਇਹ ਸੇਲ ਸੰਡੇ ਨੂੰ ਇੱਥੇ, ਇਹ market ਸੰਡੇ ਨੂੰ ਲੱਗਦੀ ਹੈ। ਇਹ ਫੇਰ ਸਾਰੇ ਆ ਗਹਿਣੇ ਸਾਰੇ ਬੱਚਿਆਂ ਦੇ, ਆਹ ਘੜੀਆਂ ਘੁੜੀਆਂ, ਕੜੇ, ਸ਼ਾਂਪਾਂ ਸਾਰੇ।
ਠੀਕ ਹੈ। ਇਹ market ਹੈ ਮਲੇਰਕੋਟਲੇ ਕੇਲੋਂ ਗੇਟ ਤੋਂ ਲੈ ਕੇ ਇੱਧਰੋਂ ਲੋਹੇ ਬਾਜ਼ਾਰ ਵਾਲੇ ਪਾਸੇ ਨੂੰ ਲੱਗਦੀ ਆ ਸਾਰੇ। ਆਹ ਫੇਰ ਆਹ ਜਨਾਨੀਆਂ ਦੇ ਝੁਮਕੇ ਝਮਕੇ ਸਾਰਾ ਕੁਛ ਇੱਧਰਲੇ ਪਾਸੇ ਸਾਰਾ ਕੁਛ। ਇਹ ਆ ਗਿਆ ਪਲਾਸਟਿਕ ਦਾ ਸਮਾਨ ਸਾਰਾ, ਕੱਪ, ਗਲਾਸ ਆਹ ਸਾਰਾ। ਉੱਧਰ ਆ ਗਏ ਆਹ ਜਨਾਨੀਆਂ ਵਾਲੇ ਪਰਸ, ਰੁਮਾਲ ਸਾਰਾ। ਆਹ ਪਲੇਟਾਂ ਚੀਨੀ ਦੀਆਂ, ਭਾਂਡੇ ਚੀਨੀ ਦੇ ਤੇ ਜੁੱਤੀਆਂ। ਇੱਧਰੋਂ ਇਹ ਪਏ ਨੇ ਕੱਪ ਗਲਾਸਾਂ, ਕੱਪ ਗਲਾਸ, ਹੋਰ ਭਾਂਡੇ ਸਾਰੇ ਕੱਚ ਦੇ, ਚੀਨੀ ਦੇ। ਇੱਧਰੋਂ ਫੇਰ ਆ ਗਿਆ ਇਹ ਸਾਰਾ ਕੁਛ। ਇਹ ਪਲਾਸਟਿਕ ਦੇ ਬਰਤਨ ਆ ਗਏ ਸਾਰੇ ਆ। ਇਹ ਕਿੰਨੇ ਕਿੰਨੇ ਦੇ ਨੇ? ਇਹ ਕਿੰਨੇ ਕਿੰਨੇ ਦੇ ਨੇ?
100 रुपए के, 150 के।
ਹੈ 100 ਰੁਪਏ ਦਾ ਕਿਹੜਾ? ਇਹ 100 ਦਾ ਹੈ? ਠੀਕ ਹੈ।
वो वाला 150 के टप्पा, वो वाला टप्पा 150 के,
ਕਿਹੜਾ? ਅੱਛਾ ਅੱਛਾ, ਠੀਕ ਹੈ। ਉਹ ਟੱਬ ਸਰਦਾਈ ਵਾਲਾ,
वो ड्राम 150 के।
ਉਹ ਡਰਮ 150 ਦਾ ਹੈ। ਠੀਕ ਹੈ, ਠੀਕ। ਇੱਥੇ ਕੁ ਤੱਕ ਇਹ market ਲੱਗਦੀ ਹੈ। ਇਹ ਆਹ ਸਾਰੀ ਸੇਲ market ਹੀ ਹੈ ਇਹ। ਇੱਥੇ ਕੁ ਤੱਕ ਲੱਗਦੀ ਹੈ ਸਾਰੀ। ਆ ਜਿਵੇਂ ਕੱਪੜਾ ਪਿਆ ਸਾਰਾ, ਆਹ ਸਾਰੀ market ਹੀ ਇੱਥੇ ਤੱਕ ਲੱਗਦੀ ਹੈ। ਇੱਧਰ ਨੂੰ ਸਾਰਾ ਆ ਗਿਆ ਲੋਹਾ ਬਾਜ਼ਾਰ ਆ ਗਿਆ ਕੱਪੜਾ ਆ। ਇੱਧਰ ਨੂੰ ਲੋਹਾ ਬਾਜ਼ਾਰ ਆ ਗਿਆ ਸਾਰਾ। ਇਹ ਲੋਹੇ ਦਾ ਸਮਾਨ ਆ ਗਿਆ ਇਹਦੇ 'ਚ ਸਾਰਾ। ਇਹਨੂੰ ਲੋਹਾ ਬਾਜ਼ਾਰ ਬੋਲਿਆ ਜਾਂਦਾ ਮਲੇਰਕੋਟਲੇ ਦਾ। ਆਹ ਟਰੰਕ ਆ ਗਿਆ, ਦਾਣੇ ਪਾਉਣ ਵਾਲੇ ਢੋਲ ਆ ਗਿਆ। ਇੱਧਰ ਅੱਗੇ ਆ ਪੇਟੀਆਂ ਪਈਆਂ ਨੇਗੀਆਂ, ਪੇਟੀਆਂ, ਅਲਮਾਰੀਆਂ, ਬਾਕੀ ਆਹ ਹੋਰ ਅਲਮਾਰੀਆਂ ਲਮੂਰੀਆਂ, ਪੇਟੀਆਂ ਪਈਆਂ ਨੇਗੀਆਂ ਇੱਥੇ। ਇੱਧਰ ਵੀ ਦੂਜੀਆਂ ਪੇਟੀਆਂ। ਇਹ ਸਾਰਾ ਲੋਹਾ ਬਾਜ਼ਾਰ ਹੀ ਚਲੇ ਜਾਂਦਾ ਅੱਗੇ ਨੂੰ ਸਾਰਾ। ਇਹ ਸਾਰਾ ਲੋਹਾ ਬਾਜ਼ਾਰ ਹੀ ਆ ਉੱਥੇ ਤੱਕ।
ਉਹ ਵਾਹ, ਚਲੋ ਬਈ, ਸ਼ਾਮਾਂ ਦਾ ਵੇਲਾ ਹੋ ਗਿਆ, ਤੁਹਾਨੂੰ ਮੋਤੀ ਬਾਜ਼ਾਰ ਤੇ ਭਾਂਡਿਆਂ ਵਾਲੇ ਬਾਜ਼ਾਰ ਦੀ ਥੋੜ੍ਹੀ ਜਿਹੀ ਝਾਤ ਮਰਵਾ ਦਈਏ। ਇਹ ਹੈ ਸ਼ਹਿਰ ਦਾ ਮੋਤੀ ਬਾਜ਼ਾਰ ਤੇ ਭਾਂਡਿਆਂ ਵਾਲਾ ਬਾਜ਼ਾਰ। ਕਰੋ ਇੱਧਰ ਦੇਖ ਲਓ ਸ਼ਹਿਰ ਦਾ ਮੋਤੀ ਬਾਜ਼ਾਰ ਤੇ ਭਾਂਡਿਆਂ ਵਾਲਾ। ਸ਼ਾਮਾਂ ਦਾ ਵੇਲਾ ਅੱਜ, ਵੈਸੇ ਐਤਵਾਰ ਕਰਕੇ ਥੋੜ੍ਹੀਆਂ ਦੁਕਾਨਾਂ ਘੱਟ ਖੁੱਲ੍ਹੀਆਂ ਨੇ। ਇਹ ਪੁਰਾਣੇ ਬਾਜ਼ਾਰ ਨੇ, ਇਹ ਸ਼ਹਿਰ ਦੇ ਮਲੇਰਕੋਟਲੇ ਦੇ ਪੁਰਾਣੇ ਬਾਜ਼ਾਰ ਨੇ। ਜਿਵੇਂ ਇਹ ਚਾਰ ਚੁਫੇਰੇ ਕੱਪੜੇ ਕੁੱਪੜੇ ਦੀਆਂ ਦੁਕਾਨਾਂ ਨੇ, ਬਾਕੀ ਹੋਰ ਉਸ ਤੋਂ ਅੱਗੇ ਇਹ ਆ ਗਿਆ ਪਿਪਲੀ ਵਾਲਾ ਚੌਂਕ, ਆਹ ਸਿੱਧਾ ਆ ਗਿਆ ਸਦਰ ਬਾਜ਼ਾਰ ਤੇ ਇੱਧਰ ਨੂੰ ਫੇਰ ਉਹੀ ਲੋਹਾ ਬਾਜ਼ਾਰ ਆ ਗਿਆ। ਇਹ ਲੋਹਾ ਬਾਜ਼ਾਰ ਆ ਗਿਆ, ਇਹ ਉਹੀ ਲੋਹਾ ਬਾਜ਼ਾਰ ਹੀ ਹੈ। ਅੱਜ ਐਤਵਾਰ ਕਰਕੇ ਥੋੜ੍ਹੀ ਰੌਣਕ ਘੱਟ ਹੈਗੀ ਆ, ਸਾਂਭ ਸਫਾਈ ਹੋ ਰਹੀ ਹੈ ਸਮਾਨ ਦੀ। ਇਹ ਸਾਰਾ ਹੀ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਮਲੇਰਕੋਟਲੇ ਸ਼ਹਿਰ ਦਾ ਵੀ ਝਾਕਾ। ਯਾਰ ਸਾਰੀਆਂ ਦੁਕਾਨਾਂ ਬੰਦ ਨੇ ਐਤਵਾਰ ਕਰਕੇ, ਤੇ ਨਹੀਂ ਤਾਂ ਇੱਥੇ ਲੋਹੇ ਦਾ ਸਮਾਨ ਬਹੁਤ ਬਣਦਾ, ਕੜਾਹੇ, ਕੜਾਹੀਆਂ, ਖੁਰਚਣੇ, ਤਵੇ, ਹੋਰ ਬਹੁਤ ਕੁਝ, ਪੇਟੀਆਂ, ਟਰੰਕ, ਬਹੁਤ ਕੁਝ ਇੱਥੇ ਤਿਆਰ ਹੁੰਦਾ। ਇੱਥੇ ਮਲੇਰਕੋਟਲੇ 'ਚ ਬਹੁਤ ਕੁਝ ਤਿਆਰ ਹੋ ਰਿਹਾ ਇੱਥੇ।
ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।